ਬੈਲਾ ਦੇ ਨਾਲ ਆਪਣੇ ਖੇਤ ਜੋਰ ਰਿਹਾ ਤੇ ਇੱਕ ਪੁਰਾਣੇ ਪੰਜਾਬ ਦੀ ਝਲਕ ਜਿਹੜੀ ਆ ਉਹ ਨਜ਼ਰ ਆ ਰਹੀ ਲੋਕੋ ਵੱਡੇ ਵੱਡੇ ਟਰੈਕਟਰ ਲੈ ਫਿਰਦੇ ਨੇ ਤੁਸੀਂ ਅੱਜ ਵੀ ਇਹਨਾਂ ਪਹਿਲਾਂ ਦੇ ਨਾਲ ਕਿਵੇਂ ਅਸੀਂ ਇਹਨਾਂ ਪਹਿਲਾਂ ਦਾ ਕੰਮ ਕਰਦੇ ਆਂ ਜਦੋਂ ਅਸੀਂ ਪਿਛਲੇ ਜਮਾਨੇ ਦੇ ਦਰੋਂ ਆਪਣੀ ਸੰਭਾਲ ਚ ਅਸੀਂ ਪਾਉਣ ਲੱਗੇ ਆਂ ਅੱਜ ਤੋਂ 15 ਸਾਲਾਂ ਤੱਕ ਮਸ਼ੀਨਰੀ ਜਿਆਦਾ ਹੋਣੀ ਨਹੀਂ ਹੋਈ ਆ ਜੀ ਇਹਦੇ ਨਾਲ ਅਸੀਂ ਜਿੰਨੀਆਂ ਜਿਹੜੇ ਕਿਲੇਕ ਵਾਜਾ ਆ ਨਾ ਉਹਨੂੰ ਚੌਥੇ ਦਿਨ ਪੰਜਵੇਂ ਦਿਨ ਵਾਢੀ ਕਰਨੀ ਹੋ ਕੇ ਲੈਣੀ ਇੱਕ ਤਾਂ ਇਹ ਬੈਲ ਹੋ ਗਏ ਖੇਤ ਜੋਣ ਦੇ ਕੰਮ ਆਉਂਦੇ ਹੋਰ ਬੈਲ ਜਿਹੜੀਆਂ ਇਹਨਾਂ ਤੋਂ ਕਿਹੜੇ ਕਿਹੜੇ ਖੇਤੀ ਦੇ ਕੰਮ ਲੈਣ ਉਹ ਕੰਮ ਜੀ ਲਈ ਜਾਂਦੇ ਹੀ ਬੜਾ ਕੰਮ ਦਿੰਦੇ ਸੀ ਇਹਨਾਂ ਦੇ ਚੋਕੇ ਵੀ ਬਲਤ ਆਲੇ ਹਾਂ ਆਪਣੇ ਵਾਖੀ ਪਠੇ ਪੁਤਰੀਏ ਨਾਲ ਚੋਕਾ ਦਿੰਦੇ ਸੀ ਚੋਕਾ ਗੇਟ ਦੇ ਹੀ ਵੇਲ ਨੇਰ ਮੇ ਅੱਛਾ ਵੇਲ ਨਾਲ ਇਹਨਾਂ ਨਾਲ ਚੱਲਦਾ ਸੀ ਹਾਂ ਉਹ ਇਹ ਬਉਂਦੇ ਸੀ ਵਾਹ ਉਹ ਵੀ ਚੱਲਦੇ ਰਿਹਾ ਹੂੰ ਤੂੰ ਉੱਠੇ ਘਰ ਦੇ ਤੜਗੇ ਮੋਢੇ ਹੱਲ ਪੰਜਾਈ ਧਰਗੇ ਤੂੰ ਉੱਠੇ ਘਰ ਦੇ ਤੜਗੇ ਮੋਢੇ ਹੱਲ ਪੰਜਾਈ ਧਰਗੇ ਜਦੋਂ ਤੂੰਗੇ ਕਾਮੇ ਚੜ ਕੇ ਜਦੋਂ ਤੂੰਗੇ ਕਾਮੇ ਚੜ ਕੇ ਏ ਚੁੱਲੇ ਕੋਂਗਾ ਰਹਿਦਾ ਵੇ ਤੇਰੀ ਦਾਦੀ ਸਖਤ ਕਮਾਈ ਪੱਲੇ ਕਾ ਅੱਗੇ ਨਹੀਂ ਪੈਂਦਾ ਵੇ ਤੇਰੀ ਦਾਦੀ ਸਖਤ ਕਮਾਈ ਪੱਲੇ ਕਾ ਕੰਨੀ ਪੈਂਦਾ ਵੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਾਤੀ ਸਰਕਾਰ ਵੀ ਲੋੜਾ ਪਉਂਦੀ ਆ ਉਦੋਂ ਵੀ ਇਸ ਤਰ੍ਹਾਂ ਅੱਗ ਲੱਗਦੀ ਹੁੰਦੀ ਪਹਿਲਾਂ ਪਹਿਲੇ ਸਮੇਂ 'ਚ ਵੀ ਨਹੀਂ ਜਿਹਾ ਉਦੋਂ ਨਹੀਂ ਅੱਗ ਲੱਗਦੀ ਉਦੋਂ ਕੀ ਤਰੀਕਾ ਸੀ ਪਰਾਲੀ ਨੂੰ ਸੰਭਾਲਣ ਦਾ ਉਹ ਇਸ ਤਰ੍ਹਾਂ ਹੀ ਜਦੋਂ ਝੋਨਾ ਹੀ ਬਾਦ ਘਟ ਲੱਗਦਾ ਖੇਤੀਬਾੜੀ ਵਪਾਰੀ ਕਰਨ ਹੋ ਗਿਆ ਤੇ ਜਲਦੀ ਜਲਦੀ ਮਸ਼ੀਨਰੀ ਵੀ ਬਹੁਤ ਆ ਗਈ ਹੁਣ ਜਿਹੜੀ ਖੇਤੀ ਆ ਉਹ ਕਣਕ ਝੋਨੇ ਨਾਲ ਹੀ ਜਿਆਦਾ ਸੰਭਾਲ ਲੀ ਦੋਸਤੋ ਅੱਜ ਅਸੀਂ ਤੁਹਾਨੂੰ ਇੱਕ ਪੁਰਾਣੇ ਪੰਜਾਬ ਦੀ ਝਲਕ ਦਿਖਾ ਰਹੇ ਹਾਂ ਤੁਹਾਡੀ ਸਕਰੀਨ ਤੇ ਤਸਵੀਰਾਂ ਚੱਲ ਰਹੀਆਂ ਹੋਣਗੀਆਂ ਕਿ ਇੱਕ ਬਾਬਾ ਅੱਜ ਵੀ ਬੈਲਾਂ ਦੇ ਨਾਲ ਆਪਣੇ ਖੇਤ ਜੋਰ ਰਿਹਾ ਹੈ ਤੇ ਇੱਕ ਪੁਰਾਣੇ ਪੰਜਾਬ ਦੀ ਝਲਕ ਜਿਹੜੀ ਆ ਉਹ ਨਜ਼ਰ ਆ ਰਹੀ ਹੈ ਅੱਜ ਕੱਲ ਬੇਸ਼ੱਕ ਮਸ਼ੀਨਰੀ ਦਾ ਯੁੱਗ ਹੋ ਗਿਆ ਪਰ ਇਹ ਪੁਰਾਣਾ ਬਾਬਾ ਅੱਜ ਵੀ ਬੈਲਾਂ ਦੇ ਨਾਲ ਆਪਣੀ ਖੇਤੀ ਕਰ ਰਿਆ ਸੀ ਲੰਘ ਰਹੀ ਸੀ ਤੇ ਸ਼ਾਇਦ ਇਹ ਵੀਡੀਓ ਕੈਮਰੇ ਵਿੱਚ ਕੈਦ ਨਾ ਕਰਦੇ ਤੇ ਅੱਜ ਤੋਂ 10 ਸਾਲ ਬਾਅਦ ਜਾਂ 15 ਸਾਲ ਬਾਅਦ ਕਿਸੇ ਨੂੰ ਇਹ ਚੀਜ਼ ਬਾਰੇ ਪਤਾ ਵੀ ਨਹੀਂ ਲੱਗਣਾ ਕਿ ਪੁਰਾਣੇ ਲੋਕ ਜਦੋਂ ਮਸ਼ੀਨਰੀ ਦਾ ਯੋਗ ਨਹੀਂ ਸੀ ਕਿਵੇਂ ਖੇਤੀ ਕਰਦੇ ਸੀ ਕਿਵੇਂ ਇਹ ਜ਼ਮੀਨ ਦੀ ਛਾਤੀ ਦੇ ਵਿੱਚੋਂ ਆਪਣਾ ਅਨਾਜ ਕੱਢਦੇ ਸੀ ਅੱਜ ਉਹ ਤਸਵੀਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੋਵੇਗੀ ਕਿ ਬਾਬਾ ਜੀ ਅੱਜ ਵੀ ਪੁਰਾਣੇ ਪੰਜਾਬ ਨੂੰ ਸੰਭਾਲੀ ਬੈਠੇ ਨੇ ਪੁਰਾਣਾ ਵਿਰਸਾ ਅੱਜ ਵੀ ਸੰਭਾਲੀ ਬੈਠੇ ਨੇ ਇੱਕ ਤਸਵੀਰ ਤੁਸੀਂ ਦੇਖਦੇ ਹੋਵੋਗੇ ਕਿ ਕਦੇ ਬਾਬੇ ਨਾਨਕ ਨੇ ਵੀ ਇਨ੍ਹਾਂ ਬੈਲਾਂ ਦੇ ਨਾਲ ਖੇਤੀ ਜੋਕ ਕੇ ਤੇ ਇੱਕ ਕੀਰਤੀ ਸਿੱਖ ਦਾ ਹੋਣ ਦਾ ਆਪਣੇ ਆਪ ਨੂੰ ਮਾਣ ਦਿੱਤਾ ਸੀਗਾ ਕਿ ਸਾਡੇ ਜਿਹੜੇ ਕਿਸਾਨ ਨੇ ਉਹ ਹਮੇਸ਼ਾ ਕਿਰਤ ਕਰਨ ਤੇ ਆਪਣੇ ਹੱਥੀਂ ਕੰਮ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਸਨ ਤੇ ਜ਼ਮੀਨ ਦੀ ਛਾਤੀ ਪਾੜ ਕੇ ਆਪਣੇ ਹਿੱਸੇ ਦੀ ਤੇ ਆਪਣੇ ਅ ਵਿਰਸੇ ਦੀ ਆਪਣੇ ਪੰਜਾਬ ਦੀ ਹੋਂਦ ਨੂੰ ਕਾਇਮ ਰੱਖਦੇ ਸਨ ਤੇ ਵੱਡੇ ਵੱਡੇ ਜਦੋਂ ਦੇਸ਼ ਨੂੰ ਲੋੜ ਪੈਂਦੀ ਸੀ ਉਦੋਂ ਇਹਨਾਂ ਕਿਸਾਨਾਂ ਨੇ ਹੀ ਆਪਣਾ ਵੱਦ ਤੋਂ ਵੱਧ ਸਵਾਲ ਦੇ ਕੇ ਇਸ ਦੇਸ਼ ਦੀ ਇੱਜ਼ਤ ਵੀ ਬਚਾਈ ਸੀ ਇਤਿਹਾਸ ਤੋਂ ਆਪ ਜੀ ਸਾਰੇ ਜਾਣਿਓ ਮੈਂ ਗੱਲਬਾਤ ਕਰਾਉਣਾ ਬਾਬਾ ਜੀ ਦੇ ਨਾਲ ਤੇ ਪੂਰੀ ਕਹਾਣੀ ਉਹਨਾਂ ਤੋਂ ਵੀ ਜਾਣਦੇ ਆ ਕਿ ਕਿਵੇਂ ਇਹ ਅੱਜ ਵੀ ਪੰਜਾਬੀ ਸਭਿਆਚਾਰ ਸੰਭਾਲੀ ਬੈਠੇ ਨੇ ਬਾਬਾ ਜੀ ਵਾਇਗਰ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਵਾਇਗਰ ਜੀ ਕੀ ਪਹਿਲੇ ਆਪਣਾ ਨਾਮ ਦੱਸ ਦਿਓ ਜੀ ਮੇਰਾ ਨਾਮ ਬਲਵੀਰ ਸਿੰਘ ਬਲਵੀਰ ਸਿੰਘ ਜੀ ਇਹ ਲੋਕ ਵੱਡੇ ਵੱਡੇ ਟਰੈਕਟਰ ਲਈ ਫਿਰਦੇ ਨੇ ਤੁਸੀਂ ਅੱਜ ਵੀ ਇਹਨਾਂ ਬੈਲਾਂ ਦੇ ਨਾਲ ਕਿਵੇਂ ਅਸੀਂ ਇਹਨਾਂ ਪਹਿਲਾਂ ਦਾ ਕੰਮ ਕਰਦੇ ਆ ਜਦੋਂ ਅਸੀਂ ਪਿਛਲੇ ਜਮਾਨੇ ਦੇ ਦਰੋਂ ਆਪਣੀ ਸੰਭਾਲ ਚ ਅਸੀਂ ਬੋਣ ਲੱਗੇ ਨੇ ਅੱਜ ਤੋਂ 10 15 ਸਾਲਾਂ ਤੱਕ ਵੀ ਤੇ ਮਸ਼ੀਨਰੀ ਜਿਆਦਾ ਹੋਣੀ ਹੋਈ ਆ ਜੀ ਇਹਦੇ ਨਾਲ ਅਸੀਂ ਜਿੰਨੀਆਂ ਜਿਹੜੇ ਕਿਲੇ ਨੂੰ ਵਜਬ ਆ ਨਾ ਉਹਨੂੰ ਚੌਥੇ ਦਿਨ ਪੰਜਵੇਂ ਦਿਨ ਮਾਰੀ ਜਾਨੀ ਹੋ ਕੇ ਲੈਣੀ ਹੂੰ ਉਹਨੂੰ ਉਤੋਂ ਬਦਾਤਾ ਤੇ ਪੈਣਾ ਵਾਹ ਉਹਨੂੰ ਹਵਾ ਹੀ ਪੈਣੀ ਆ ਉਹਨੂੰ ਸਾਰਾ ਪੈਣਾ ਉਹਨੂੰ ਮੱਗਿਆ ਹੱਥ ਵਾਗੀ ਮਾਰ ਕੇ ਫੇਰ ਬੋਣਾ ਜੀ ਫੇਰ ਉਹਨੂੰ ਬੋਣਾ ਤੇ ਫੇਰ ਉਹਨੂੰ ਛੱਡ ਦੇਣਾ ਹੂੰ ਖੁੱਲਾ 1 ਵਜੇ ਕੇ ਲਿਆ ਲੈ ਚਾਜਣਾ ਵਜੇ ਕੇ ਲੇ ਨੂੰ ਫੇਰ 4 5 ਦਿਨ ਮਾਰੀ ਹੋਣੀ ਆ ਜੀ ਅਸੀਂ ਜਿੰਨਾ ਖੇਤੀ ਸਾਰੀ ਦਾ ਕੰਮ ਕਰਦੇ ਆ ਸਾਰੇ ਬੰਦੇ ਅਸੀਂ 10000 ਕਿਉਂ ਇਕੱਠੇ ਕਰਕੇ 8 ਵਜੇ ਦਿਨ ਤੋਰ ਦਾ ਪੀ ਕੇ ਘਰ ਤੁਰੇ ਹੋਨੇ ਆ ਅੱਛਾ ਜਿਤਨਾ ਪੁਰਾਣੇ ਸਮੇਂ ਦੇ ਵਿੱਚ ਮੰਗ ਪਾਲੀ ਦੀਆਂ ਦੀ ਵੀ ਅੱਜ ਉਹਦੇ ਖੇਤ ਬੀਜ ਲਿਏ ਭਲਕੇ ਉਹਦੇ ਬੀਜ ਉਹ ਪਹਿਲਾਂ ਨਾਲ ਚੱਲਦੇ ਹੁੰਦੇ ਭਲਕੇ ਤੁਰੇ ਜਾਂਦੇ ਹੋਨੇ ਹੈ ਅੱਜ ਸਾਡੇ ਨਾਲ ਕੰਮ ਕਰਾਓ ਮੁਰਕੇ ਉਹ ਕਈ ਵਾਰ ਸਾਡੇ ਨਾਲ ਜਿੱਥੇ ਆਈ ਕੰਮ ਕਰਨਾ ਸਾਡੇ ਨਾਲ ਕੰਮ ਵੀ ਕਰਾਉ ਚੱਲਦੇ ਹੂੰ ਇਹ ਚਲੋ ਸਾਰਿਆਂ ਜਗੌਦਰ ਨੂੰ ਲੈ ਚਲਾਂਗੇ ਕੋਈ ਐ ਕਿਤੇ ਜੋ ਨੇ ਕੋਈ ਕਿਤੇ ਸਾਡੇ ਨਾਲ ਕੰਮ ਕਰਾ ਦੇ ਜੀ ਦਾਸਦੇਵਾ ਕਿ ਪੁਰਾਣੇ ਸਮੇਂ ਇੱਕ ਨਾ ਗੱਲਬਾਤ ਚੱਲਦੀ ਹੁੰਦੀ ਸੀ ਕਿ ਅੱਜ ਫਲਾਣੇ ਦੇ ਕਿਓ ਤੇ ਮੰਗ ਪੈਣੀ ਆ ਉਹਦਾ ਮਤਲਬ ਕੀ ਹੁੰਦਾ ਸੀਗਾ ਵੀ ਅੱਜ ਫਲਾਣੇ ਕਿਸਾਨ ਦਾ ਆਪਾਂ ਸਾਰਿਆਂ ਨੇ ਰਲ ਕੇ ਕੰਮ ਕਰਨਾ ਉਸ ਤੋਂ ਬਾਅਦ ਦੂਜੇ ਕਿਸਾਨ ਦੀ ਵਾਰੀ ਜਿਹੜੀ ਵਾਰੀ ਵਾਰੀ ਸਾਰਿਆਂ ਦਾ ਕੰਮ ਜਿਹੜਾ ਉਹ ਚੱਲਦਾ ਰਹਿੰਦਾ ਸੀ ਅੱਛਾ ਬਾਬਾ ਜੀ ਇੱਕ ਤਾਂ ਇਹ ਬੈਲ ਹੋ ਗਏ ਖੇਤ ਜੋਣ ਦੇ ਕੰਮ ਆਉਂਦੇ ਹਨ ਉਹਦੇ ਬੈਲ ਜਿਹੜੇ ਇਹਨਾਂ ਤੋਂ ਕਿਹੜੇ ਕਿਹੜੇ ਖੇਤੀ ਦੇ ਕੰਮ ਲੈ ਜਾਂਦੇ ਇਹਨਾਂ ਤੋਂ ਕੰਮ ਜੀ ਲਈ ਜਾਂਦੇ ਸੀ ਬੜਾ ਕੰਮ ਦਿੰਦੇ ਸੀ ਇਹਨਾਂ ਦੇ ਟੋਕੇ ਵੀ ਬਲਦਾ ਆਲੇ ਹਾਂ ਆਪਣੇ ਵਾਖੀਂ ਪਠੇ ਪੁੱਤਰੇ ਇਹਨਾਂ ਨਾਲ ਟੋਕਾ ਕੰਮ ਦਿੰਦੇ ਸੀ ਟੋਕਾ ਗੇਟ ਤੇ ਹੀ ਵੇਲਨੇ ਆਉਂਦੇ ਅੱਛਾ ਵੇਲਣਾ ਇਹਨਾਂ ਨਾਲ ਚੱਲਦਾ ਸੀ ਹਾਂ ਫੂ ਇਹ ਬਉਂਦੇ ਸੀ ਵਾਹ ਉਹ ਵੀ ਚੱਲਦੇ ਰਹਿ ਜਾਂਦੇ ਹਾਂ ਅੱਗੇ ਸੰਭਾਲ ਤੋਂ ਸਾਡੀ ਸੰਭਾਲ ਤੋਂ ਪਹਿਲਾਂ ਖੂ ਹੁਣ ਪੂਰੇ ਲੋਕਾ ਜੇ ਵੀ ਹੈਗੇ ਸੀ ਪੂਰੇ ਆ ਹਜੇ ਵੀ ਖੂ ਇੱਥੇ ਦੋ ਕਾਂ ਵਿੱਚ ਇੱਥੇ ਵੀ ਹੈਗਾ ਬੋਰਦਲੇ ਜੀ ਉਹ ਹੈਗੇ ਆ ਪਰ ਵੇਲੇ ਵੇਲੇ ਕੋ ਲੋਕਾ ਪੂਰ ਘਟਿਆ ਤੇ ਇਹਨਾਂ ਖੂ ਖੂ ਦਾ ਕੰਮ ਕਰਦੇ ਤੇ ਚੋਕੇ ਦਾ ਕੰਮ ਕਰਦੇ ਸੀ ਚੋਕੇ ਨਾਲ ਪੱਠੇ ਪੁਰਦੇ ਸੀ ਵੇਢੀ ਵੇਢੀ ਨੂੰ ਵੇਢੀ ਬੋਲਦੇ ਆ ਜੀ ਜੀ ਤੇ ਉਹ ਉਹ ਵੀ ਕਰਦੇ ਇਹਦੇ ਵੇਲ ਨਾਲ ਤੇ ਅਸੀਂ ਆਪ ਗੰਨੇ ਲਾਉਨੇ ਹਨ ਨਿੱਕੇ ਹੁੰਦੇ ਹਨ ਤੇ ਗੰਨੇ ਲਾਉਂਦੇ ਰਹੇ ਵੇਲ ਨਾਲ ਵੀ ਅਸੀਂ ਗੰਨੇ ਅਸੀਂ ਲਾਉਨੇ ਉਹਨਾਂ ਪਾਤੀ ਚੋਕੀ ਜਾਣੀ ਹੈ ਤਾਂ ਇਹ ਪੀ ਪਾ ਚੁੱਕੇ ਉਹ ਛੱਡਦੇ ਨਾ ਹੱਟੇ ਨੂੰ ਨਹੀਂ ਪੀ ਪਾ ਚੁੱਕਿਆ ਜਾਂਦਾ ਉਹਨੂੰ ਜੀ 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 ਇਹ ਇਸ ਤਰ੍ਹਾਂ ਕਰਕੇ ਅਸੀਂ ਗੰਨੇ ਗੁੰਨਾ ਲਾਉਂਦੇ ਰੇ ਕੰਮ ਇਸ ਤਰ੍ਹਾਂ ਕਮਾਉਂਦਾ ਫਿਰ ਇਹ ਟਰੈਕਟਰ ਕਮਾਜ ਜਿਪ ਮਾਊਗਾ ਉਹ ਟੈਰਾਂ ਨਾਲ ਇਹਨੂੰ ਖੇਡੂਗਾ ਇਹਨੂੰ ਭੰਨੂਗਾ ਇਹਨੂੰ ਕੋਈ ਕੁਝ ਹੋਵੇ ਇਹਨਾਂ ਨੇ ਪੈਰ ਨਹੀਂ ਤੇ ਉਹਨਾਂ ਪੈਰ ਜੇ ਪੈਰ ਨਾਲ ਇਹਦਾ ਪਾਟੂ ਵੀ ਤਾਂ ਨਾ ਉਹ ਜ਼ਿਆਦਾ ਫੋਟੂ ਅਸਲ ਦੇ ਵਿੱਚ ਨਾ ਮੁਸ਼ਕਲ ਕਿੱਥੇ ਆਉਂਦੀ ਹੈ ਵੀ ਜਿਹੜਾ ਵੱਡੇ ਕਿਸਾਨ ਹੈ ਨਾ ਜਿਲਾ ਹੁਣ 100 150 ਕਿੱਲੇ ਦਾ ਮਾਲਕ ਆ ਉਹਨੂੰ ਮੁਸ਼ਕਲ ਆਉਂਦੀ ਇਹਨਾਂ ਦੇ ਨਾਲ ਹੈ ਨਾ ਲੱਗਦਾ ਉਹਨੂੰ ਇਹਨੂੰ ਉਹਨਾਂ ਨੂੰ ਮੁਸ਼ਕਲ ਹੋ ਰਹੀ ਉਹਨਾਂ ਵੀ ਪਹਿਲਾਂ ਜਦੋਂ 30-30 ਕਿੱਲੇ ਜਿੰਨੇ 5-5 ਕਿੱਲੇ ਸੀ ਨਾ ਉਹਨਾਂ ਦੋ-ਦੋ ਜੋਗਾ ਕਰ ਰੱਖਿਆ ਸੀ ਅਸੀਂ ਬਾਬਾ ਜੀ ਅਸੀਂ ਜਦੋਂ ਇੱਥੇ ਅਸੀਂ ਆਪਣੇ ਪਿੰਡ ਦੇ ਬੋਲਦਾਂ ਦੀ ਗੱਲ ਕਰਦੇ ਆ ਜਦੋਂ ਅਸੀਂ ਮੱਛੀਆ ਫੜਦੇ ਹਾਂ ਗਾਰ ਕੱਟ ਕੇ 60 70 ਜੁਗਾ ਹੋਈ ਨਹੀਂ ਅਸੀਂ ਇੱਥੇ ਕੱਠਿਆ ਤੁਰਨਾ ਇੱਥੋਂ ਸੂਏ ਪਾ ਲੈਣੀਆਂ ਕੋੜੀ ਵਾਹ ਸੂਏ ਪਾ ਲੈਣ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਕੇ ਫੇਰ ਕੱਠਿਆ ਤੁਰੇ ਆਉਣਾ ਗਾੜੀ ਗਾੜੀ ਮਗਰ ਮਗਰ ਆਹਿੰ ਗੱਲਾਂ ਬਾਤਾਂ ਕਰਦੇ ਹੋਣਾ ਬੋਲਦਾ ਸਾਰਿਆਂ ਦੀ ਲਾਈਨ ਬਣੀ ਜਾਂਦੀ ਗਿੱਜੇ ਬੋਲਦਾ ਕਾਲ ਬਾਤ ਜਾਣਾ ਹੀ ਜਾਣਾ ਦੇ ਵੀ ਆ ਨੇ ਇਹ ਦੇ ਵੀ ਆ ਨੇ ਇਹ ਬਾਬਾ ਜੀ ਕੋਈ ਰੀਤ ਬਣੀ ਸੀ ਵੀ ਉੱਥੇ ਬਲਦਾਂ ਦੀ ਬਣਾਈ ਆ ਅੱਛਾ ਵੀ ਬਲਦਾਂ ਉੱਤੇ ਖੜਦੇ ਸ਼ਿਕਾਰ ਕੇ ਜੇਤ ਜਦੋਂ ਜਿਹੜੀ ਹੈ ਨਾ ਇਹ ਬਲਦਾਂ ਦੀ ਬਣੀ ਆ ਕੋਈ ਇਹਨਾਂ ਦੀ ਬਾਬਾ ਸ਼ਰਤਾਂ-ਸ਼ੁਰਤਾਂ ਵੀ ਲੱਗਦੀਆਂ ਰਹੀਆਂ ਜਿਵੇਂ ਤਰ੍ਹਾਂ ਕਿਹਦੇ ਗੱਡਿਆਂ ਦੀ ਦੌੜ ਹੁੰਦੀ ਸੀ ਸ਼ਰਤਾਂ ਤੇ ਮਹਾਰਾਜ ਇਹਨਾਂ ਨੂੰ ਇਹਨਾਂ ਨੂੰ ਬਲਦੇ ਦਾ ਇਹ ਜੇ ਇੱਥੇ ਇੰਨਾ ਕੰਮ ਕਰਦੇ ਇਹਨਾਂ ਨੂੰ ਭਾਲੀ ਦਿੱਤਾ ਜਾਂਦੇ ਆਗੇ ਦੌੜਾਂ-ਦੌੜਾਂ ਵੀ ਲਾਉਂਦੇ ਆ ਵੀ ਕੱਢਦੇ ਰਹੇ ਦੌੜਾਂ ਵੀ ਕੱਢਦੇ ਆ ਉਹਦੇ ਵਿੱਚ ਜਿੱਦੇ ਆ ਕਈ ਕੰਮ ਕਰਦੇ ਆ ਹੂੰ ਪੱਗਾਂ ਲੈਂਦੇ ਆ ਗਹਿਣਾ ਪੈਂਦਾ ਵਾ ਇਹਨਾਂ ਨੂੰ ਮੋਟਰਸਾਈਕਲ ਜਿੱਦੇ ਕਰਦੇ ਗੱਡੀਆਂ ਜਿੱਦੇ ਕਰਦੀ ਇਹੋ ਕਰਮਾਣੀ ਸਹੀ ਆ ਅੱਛਾ ਬਾਬਾ ਜੀ ਆਪਾਂ ਖੇਤ ਬਜਾਈ ਦੀ ਗੱਲਬਾਤ ਕਰਨੀ ਹੋਵੇ ਜਿਤਨਾ ਮਨ ਕੋ ਚਲੋ ਵੀ ਟਰੈਕਟਰ ਦੇ ਨਾਲ ਸਮਾਂ ਘੱਟ ਲੱਗਦਾ ਹਨਾ ਇਹਦੇ ਨਾਲ ਸਮਾਂ ਥੋੜਾ ਵੱਧ ਲੱਗਦਾ ਇੱਕ ਕਿੱਲੇ ਦੇ ਵਿੱਚ ਜੇ ਆਪਾਂ ਟਰੈਕਟਰ ਦੀ ਤੇ ਇਹਨਾਂ ਦਾ ਮੁਕਾਬਲਾ ਉਸ ਵਿੱਚ ਕਰਨਾ ਹੋਵੇ ਤੇ ਕਿੰਨਾ ਟਰੈਕਟਰ ਨੂੰ ਕਿੰਨਾ ਸਮਾਂ ਲੱਗਦਾ ਤੇ ਇਹਨੂੰ ਕਿੰਨਾ ਸਮਾਂ ਲੱਗਦਾ ਇਹਨੂੰ ਟਰੈਕਟਰ ਨੂੰ ਟਰੈਕਟਰ ਤੇ ਉਸੇ ਵੇਲੇ ਭਾਵੇਂ ਹੁਣੇ ਲਾਇਆ ਕੈਂਟੇ ਵੀ ਦੀ ਉਹਨੇ ਖੇਤ ਨੂੰ ਕਰਕੇ ਤੈ ਤੇ ਮੜਾ ਮੋੜ ਕਰਕੇ ਤੇ ਗਾਂ ਚਾਣਾ ਵਿੱਚ ਬੀਜ ਕੇ ਉਹ ਉਹਨੂੰ ਪਾਤੋਂ ਥੋੜਾ ਪੈਣਾ ਤੋਂ ਬੜਾ ਨਾਉਣ ਪਾਤੋਂ ਤੋਂ ਬੜਾ ਪੈਣਾ ਕ ਕੁਛ ਵੀ ਪੈਣਾ ਉਹ ਤਾਂ ਹੀ ਫਸਲ ਘਾਟ ਹੁੰਦੀ ਆ ਅੱਛਾ ਇਹ ਜਿਹੜੀ ਵਾਈ ਦਾ ਜਾਰੀ ਬਹੁਣੀ ਆ ਨਾ ਲੰਮੀ ਵਾ ਇਹਨੂੰ ਪਾਤ ਬੜਾ ਪੈਂਦਾ ਹੈ ਅਸੀਂ ਪਿੱਛੇ ਤੋਰਗਾ ਪੀਦੇ ਆ ਅਸੀਂ 9 10 12 ਪਾਉਨੇ ਆ 9 10 12 ਪਾੜਾ ਪਾਣੇ ਤੇ ਇਹਨਾਂ ਵੀ ਜਿਵੇਂ ਕਣਕ ਵੱਢਣੀ ਉਹ ਤੋਂ ਤੋਰਗਾ ਮਗਾਈ ਕਣਕ ਬੀਜਦੇ ਝੋਨਾ ਘਾਟ ਹੁੰਦਾ ਹੈ ਤੇ ਇਹ ਹਾਵਰਾਂ ਦੇ ਵਿੱਚ ਇੱਕ ਪਾਮਾ ਬੀਜੀਆਂ ਪਾਪਾ ਬੀਜੀ ਉਹ ਵੀ ਇਹਦੇ ਨਮਲਦਾਂ ਨਾਲ ਵਗਦੀ ਆ ਨਰਮਾ ਬੀਜੇ ਨੂੰ ਵੀ ਇਹਦੇ ਨਾਲ ਵਗਦਾ ਜੀ ਮਾਲਵੇ ਚ ਨਰਮਾ ਇਹਨਾਂ ਨਾਲ ਫੀਲਦੇ ਆ ਤੇ ਅੱਛਾ ਇੱਕ ਚੀਜ਼ ਹੋਰ ਬਾਬਾ ਜੀ ਪੁਰਾਣੇ ਗੀਤਾਂ ਦੇ ਵਿੱਚ ਅਸੀਂ ਅਕਸਰ ਸੁਣਦੇ ਹੁੰਨੇ ਹਾਂ ਕਿ ਬੰਡਾਲੇ ਹਲਵਾਉਂਦਾ ਸੀ ਗੱਬਰੂ ਉਤੇ ਨਾਲੇ ਢੋਲੇ ਦੀਆਂ ਲਾਉਂਦਾ ਸੀ ਜਾਨੀ ਵੀ ਕੋਈ ਗਾਲਾ ਗੋਲਾਗਾਉਂਦਾ ਸੀ ਹਾਲੇ ਕੋਈ ਤੁਹਾਡੇ ਸਮੇਂ ਕੋਈ ਇਦਾਂ ਤਾਂ ਹੁੰਦਾ ਹੀ ਕੋਈ ਗਾਲਾ ਗੋਲਾਗਾਉਂਦਾ ਸੀ ਆ ਸਾਡੇ ਦਰਸ਼ਕਾਂ ਨਾਲ ਜਰੂਰ ਸਾਂਝਾ ਕਰੋ ਵੀ ਉਹਨਾਂ ਦੇ ਹਾਲ ਪੁੱਛੋ। ਇਹ ਖੜ ਕੇ ਢੋਲੇ ਗਾਉਂਦਾ ਰਿੰਦਾ ਇਹ ਢੋਲੇ ਹੋਈ ਆ। ਕਿੱਦਾਂ ਕਿੱਦਾਂ ਲ ਇੱਕ ਛੋਟਾ ਜਿਹਾ ਕੋਈ ਨਮੂਨਾ ਤੁਹਾਡੇ ਯਾਦ ਹੋਵੇ ਤਾਂ ਜਰੂਰ ਸੁਲਾਓ। ਹਾਂ ਜਿਹੜਾ ਤੁਹਾਨੂੰ ਯਾਦ ਆ ਕੋਈ ਹਾਂਜੀ ਹਾਂਜੀ। ਜੇ ਤੁਸੀਂ ਪਹਿਲਾਂ ਗਾ ਰਹੇ ਉਹ ਹੀ ਸੁਲਾ ਦਿਓ ਸਾਨੂੰ। ਮਤ ਨੂੰ ਟੈਂਪਰ ਦੇ ਤੜਕੇ ਮੋਢੇ ਹੱਲ ਪੰਜਾਬੀ ਧੜਗੇ ਮਤ ਨੂੰ ਟੈਂਪਰ ਦੇ ਤੜਕੇ ਮੋਢੇ ਹੱਲ ਪੰਜਾਬੀ ਧੜਗੇ ਜਦੋਂ ਤੂੰ ਕੀ ਤਾਂ ਵਿੱਚ ਗੜਗੇ ਜਦੋਂ ਤੂੰ ਕੀ ਤਾਂ ਵਿੱਚ ਗੜਗੇ ਏ ਢੋਲੇ ਗਾਉਂਦਾ ਰਹਿੰਦਾ ਵੇ ਤੇਰੀ ਡਾਡੀ ਸਖਤ ਕਮਾਈ ਪੱਲੇ ਕਾ ਅੱਗ ਨਹੀਂ ਪੈਂਦਾ ਵੇ ਤੇਰੀ ਡਾਡੀ ਸਖਤ ਕਮਾਈ ਪੱਲੇ ਕਾ ਅੱਗ ਨਹੀਂ ਪੈਂਦਾ ਵੇ ਕਰਦੇ ਤੰਗ ਮੰਡੀਕ ਚ ਲਾ ਲੈਨੀ ਗੱਲ ਘੇਰਿਆ ਕੱਪੜੇ ਵਾਲੇ ਕਰਦੇ ਤੰਗ ਮੰਡੀ ਵਿੱਚ ਲਾ ਲੈਨੀ ਗੱਲ ਘੇਰਿਆ ਕੱਪੜੇ ਵਾਲੇ ਉਤੇ ਪੰਨੀਆ ਨਾਗ ਨਿਕਾਏ ਉਤੇ ਪੰਨੀਆ ਨਾਗ ਨਿਕਾੜੇ ਮਿਹਨਤ ਬੁੱਝੀ ਜਾਂਦੇ ਨੇ ਕੰਮੇ ਗਿਲਦੀ ਦਾ ਗਲੇ ਵਿੱਚ ਕੁੱਟੀ ਜਾਂਦੀ ਨਹੀਂ ਕੰਮੇ ਗਿਲਦੀ ਦਾ ਗਲੇ ਵਿੱਚ ਕੁੱਟੀ ਜਾਂਦੇ ਨੇ ਨਾ ਕਰ ਭਿਕਰ ਮਿਹਰੇ ਸਰਦਾਰਾ ਕਿਦਾਂ ਉਗਾ ਜੜ ਕਰੋ ਜਦੋਂ ਆਉ ਬਾਗਦਾਨਲੀ ਜਦੋਂ ਆਉ ਬਾਗਦਾਨਲੀ ਫਿਰ ਬਤੂ ਹੀ ਗਜੇ ਹਲੀ ਲੁੱਟਦੀ ਕਿਉ ਹਰ ਬਜਾਰੀ ਵੇ ਜਿਹੜੇ ਬਾਗਾਂ ਦੇ ਬਣ ਗਏ ਨੇ ਗੱਲ ਲੜਬੜਵਾਰੀ ਵੇ ਜਿਹੜੇ ਬਾਗਾਂ ਦੇ ਬਣ ਗਏ ਨੇ ਗੱਲ ਲੜਬੜਵਾਰੀ ਵੇ ਜਦੋਂ ਕੰਮੇ ਗਿਲਦੀ ਉੱਠੇ ਲੁੱਟੂ ਲਾ ਦੇਣਗੇ ਗੁੱਟੇ ਜਦੋਂ ਕੰਮੇ ਗਿਲਦੀ ਉੱਠੇ ਲੁੱਟੂ ਲਾ ਦੇਣਗੇ ਗੁੱਟੇ ਸਾਡੀ ਮਿਹਨਤ ਨੂੰ ਕਿਵੇਂ ਲੁੱਟੇ ਸਾਡੀ ਮਿਹਨਤ ਨੂੰ ਕਿਵੇਂ ਲੁੱਟੇ ਮੇਲਦੜਈਆਂ ਦਾ ਉਹ ਤੰਗੀ ਆ ਗਰੀਬਾਂ ਤਾਂ ਹੀ ਪਜਾਈ ਜਾਂਦਾ ਵੇ ਪਠੰਡੇਰ ਦੇ ਤੜਕੇ ਮੋਢੇ ਹੱਲ ਬੰਜਾਲੀ ਤੜਗੇ ਜਦੋਂ ਤੂੰ ਖੇਤਾਂ ਵਿੱਚ ਘੜਗੇ ਜਦੋਂ ਤੂੰ ਖੇਤਾਂ ਵਿੱਚ ਘੜਗੇ ਢੋਲੇ ਗਉਂਦਾ ਰਹਿੰਦਾ ਵੇ ਤੇਰੀ ਦਾੜੀ ਸਖਤ ਕਮਾਈ ਪੱਲੇ ਕੱਕ ਨਹੀਂ ਪੈਂਦਾ ਵੇ ਤੇਰੀ ਦਾੜੀ ਸਖਤ ਕਮਾਈ ਪੱਲੇ ਕੱਕ ਨਹੀਂ ਪੈਂਦਾ ਵੇ ਕੀ ਬਾਤ ਅੱਛਾ ਬਾਬਾ ਜੀ ਅੱਜ ਕੱਲ ਲੋਕਾਂ ਦੇ ਸ਼ੌਂਕ ਜਿਹੜੇ ਮਹਿੰਗੇ ਹੋ ਗਏ ਨੇ ਤਾਂ ਹੀ ਸਾਡੇ ਜੀ ਉਹਨਾਂ ਬੀਬੀ ਕੋਈ ਸਿਆਣੀ ਹੋਊਗੀ ਜਿਹੜੀ ਆਂਦੀ ਪੱਲੇ ਕੱਖ ਨਹੀਂ ਪਿੰਦਾ ਉਹ ਉਦੋਂ ਵੀ ਲੋਕੀ ਸਿਰਫ ਸੈਡ ਹੀ ਨਹੀਂ ਲੋਕਾਂ ਤੋਂ ਧਰਦੀਂਦੀ ਹਾਂ ਸੋਸਾਇਟੀ ਦਾ ਕਰਜ਼ਾ ਨਹੀਂ ਲੋਕਾਂ ਤੋਂ ਲੈਂਦਾ ਤਾਂ ਆ ਤੇ ਇੱਦਾਂ ਟੁੱਟਣ ਦੀ ਛੱਡ ਸੋਸਾਇਟੀ ਵਾਲੀ ਟਿਕਾਵੀ ਵਾਲੀ ਜਿਹੜੇ ਕਈ ਵਾਰ ਡੰਗਰ ਫੇਰ ਕੇ ਲੈ ਜਾਂਦੇ ਬੰਦਾ ਨਹੀਂ ਘਰ ਮੈਂ ਟਿਕਾਵੀ ਵਾਲੇ ਲੈ ਜਾਂਦੇ ਹੁੰਦੇ ਕਿ ਇੱਥੇ ਜਾ ਕੇ ਪੰਚਾਇਤ ਘਰ ਬਣ ਲੈਂਦੇ ਹੁੰਦੇ ਜੰਗਲ ਫੇਰ ਉਹਨਾਂ ਟਿਕਾਵੀ ਤਾਰਨੀ ਤੇ ਫੇਰ ਮੇਰਾ ਕੱਲ ਵੀ ਸਾਡੀਆਂ ਵਿਆਹਾਂ ਦੀਆਂ ਰਸਮਾਂ ਵੀ ਇਤਨਾ ਬੜੀਆਂ ਬਿਹਾੜੀ ਆਈ ਤੇ ਫੇਰ ਵਿਆਹ ਕਰ ਲਾਂਗੇ ਸੋਣੀਆਂ ਇਹੋ ਵੇ ਹੋਈ ਉਹਨਾਂ ਬਣਾਈ ਅਸੀਂ ਵੀ ਚੱਲ ਜ ਹਾਰਜੇ ਲੋਕਿੰਗ ਜਿਆਦੇ ਹਾਰਜੇ ਵਿਆਹ ਕਰਦੇ ਸੀ ਕਿ ਕਣਕ ਆਈ ਦੀ ਆ ਕਈਆਂ ਖਣ ਚੱਲ ਅੱਜਕੱਲ ਕਰ ਲਾਂਗੇ ਛੋਨਾ ਜਾਂ ਨਾਜਨਾ ਮਾੜਾ ਮੋੜਾ ਇਹ ਕਈ ਕੋਈ ਨਾ ਕੋਈ ਡੰਗਰ ਬਤਰ ਆ ਜਾਂਦਾ ਵੀ ਇਤਲੇ ਕਿਦੋਂ ਸਾਰਾ ਕੋਈ ਖੇਤੀ ਨਾਲ ਜੁੜਿਆ ਆ ਜਿਹੜਾ ਜੁੜਿਆ ਜੇ ਡੰਗਰ ਆਪਾਂ ਰੱਖਦੇ ਆ ਘਰ ਉਹ ਵੀ ਖੇਤੀ ਦੇ ਨਾਲ ਕੋਈ ਨਾ ਕੋਈ ਬਤਰ ਆਂਦੀ ਕੋਈ ਮੈਂ ਕੋਈ ਗਾਂ ਵੇਖ ਜਾਂਦੀ ਤੇ ਕਰ ਲੈਂਦੇ ਸੀ ਇੱਕ ਤਾਂ ਖੇਤੀ ਦੇ ਵਿੱਚ ਖਰਚੇ ਘਟ ਜਾਂਦੇ ਇੱਕ ਬੰਦੇ ਦੀ ਆਪਣੀ ਸਰੀਰ ਵੀ ਸਿਹਤ ਵੀ ਵਧੀਆ ਰਹਿੰਦੀ ਬਹੁਤ ਵਧੀਆ ਰਹਿੰਦੀ ਹੂੰ ਵਧੀਆ ਰਹਿੰਦੀ ਪੁਰਾਣੇ ਬਜ਼ੁਰਗ ਜਿਹੜੇ ਬੜੀਆਂ ਬੜੀਆਂ ਉਮਰਾ ਹਟਾ ਕੇ ਗਏ ਹਨਾ ਬੜੀ ਬੜੀ ਕਿੰਨੀ ਉਮਰ ਸੀ ਤੁਹਾਡੇ ਸਾਹ ਦੇ ਨਾਲ ਚਾਹੀ ਪੁਰਾਣੇ ਬਜ਼ੁਰਗਾਂ ਦੀ ਸਾਡਾ ਬਾਪੂ ਜਿਹੜੇ ਹਨ ਸਾਡੇ ਬਾਪੂ ਉਹ ਮੇਰਾ ਅਸੀਂ 90 90 ਸਾਲਾਂ ਨੂੰ ਸਾਲਾਂ ਨੂੰ ਪੜ ਕਿਉਂਦੇ ਪੜ ਜਿਹੜੇ ਬੇਨਤ ਕਰਦੇ ਅਸੀਂ ਤੇ ਬਜ਼ੁਰਗ ਸਾਡਾ ਜਿਹੜਾ ਪਾਪਾ ਸਾਡਾ ਹੀ ਉਹ ਪਾਉ ਇਵੇਂ ਤਾਂ ਨੂੰ ਝੂੜ ਮਾਰ ਕੇ ਇਹ ਸਾਡੇ ਵਾਲੇ ਕੰਮ ਨਹੀਂ ਕਰਦਾ ਸ਼ਰਾਬ ਸ਼ੂ ਪੀਂਦਾ ਪੇਲੇ ਪੇਲੀ ਬੋਗਾ ਚ ਚੋਰੀ ਚੋਰੀ ਕਰ ਲੈਂਦੇ ਮਾਈ ਜਿਆਦੀ ਪੀਂਦੇ ਮਾਈ ਇਹ ਨਹੀਂ ਕਰਦਾ ਤੁਹਾਡੀ ਗੱਲ ਕਰ ਤੁਹਾਡੀ ਗੱਲ ਕਰ ਕਦੀ ਕਦੀ ਮੰਗਲਵਾਰ ਵੀ ਬੜਾ ਨਹੀਂ ਮੱਥ ਲਾਉਂਦਾ ਤਾਂ ਮੈਂ ਪੀ ਲੀਨੇ ਮਾਈ ਤੇ ਚੋਰੀ ਚੋਰੀ ਕੇ ਸਾਰੇ ਸਾਹਮਣੇ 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 ਠਰਿਆਮ ਅੱਛਾ ਅੱਛਾ ਹੋਰ ਸਾਡੇ ਨਾਲ ਬਾਬਾ ਜੀ ਮੌਜੂਦ ਨੇ ਆਪਾਂ ਇਹਨਾਂ ਨਾਲ ਵੀ ਗੱਲ ਕਰ ਲੈ ਬਾਬਾ ਜੀ ਤੁਹਾਡਾ ਕੀ ਨਾਮ ਮੇਰਾ ਨਾਮ ਸੁਖਵਿੰਦਰ ਪਾਲ ਸੁਖਵਿੰਦਰ ਪਾਲ ਜੀ ਤੇ ਫਿਰ ਕਿਵੇਂ ਦੇਖਦੇ ਹੋ ਹੁਣ ਵਾਲੀ ਖੇਤੀ ਤੇ ਪੁਰਾਣੀ ਖੇਤੀ ਦੇ ਵਿੱਚ ਕਿੰਨਾ ਕੁ ਫਰਕ ਆ ਗਿਆ ਉਹ ਨਾਲੀ ਤੇ ਪ੍ਰਾਣੀ ਖੇਤੀ 'ਚ ਬਹੁਤ ਫਰਕ ਆ ਗਿਆ ਜੀ ਹੂੰ ਹੁਣ ਜਿਹੜੀ ਖੇਤਰੀ ਉਹ ਸਾਰੀ ਖੇਤੀ ਸਾਰੀ ਮਸ਼ੀਨਰੀ ਤੇ ਨਿਰਭਰ ਹੋ ਗਈ ਆ ਜੀ ਤੇ ਹੱਥੀਂ ਕੰਮ ਕਰਨ ਨੂੰ ਹੁਣ ਕੋਈ ਪਹਿਲ ਨਹੀਂ ਦਿੰਦਾ ਹੂੰ ਪੁਰਾਣੇ ਬਜ਼ੁਰਗ ਸੀ ਸਾਰੇ ਉਹ ਹੱਥੀਂ ਖੇਤੀ ਕਰਦੇ ਸੀ ਉਦੋਂ ਬਿਲਕੁਲ ਘਰ ਘਰ ਜੋਗਾ ਹੁੰਦਿਆਂ ਸੀ ਆ ਤੇ ਉਹਨਾਂ ਦੀ ਸੇਵਾ ਹੁੰਦੀ ਸੀ ਉਹਨਾਂ ਨੂੰ ਸ਼ਿੰਗਾਰਦੇ ਸੀ ਹੂੰ ਤੇ ਉਹਨਾਂ ਨਾਲ ਖੇਤੀ ਕਰਦੇ ਸੀ ਹੂੰ ਤੇ ਲੋਕ ਬਹੁਤ ਸੁਖੀ ਸੀ ਹੂੰ ਤੇ ਸਿਹਤ ਵੀ ਚੰਗੀ ਸੀ ਲੋਕਾਂ ਦੀ ਹੂੰ ਤੇ ਸੁਖੀ ਸੀ ਤੇ ਹੁਣ ਜਿਹੜੀ ਖੇਤੀ ਜਿਆਦਾ ਮਸ਼ੀਨਰੀ ਤੇ ਨਿਰਭਰ ਹੋ ਗਈ ਆ ਹੂੰ ਕਿ ਕਿਵੇਂ ਦੇਖ ਦੋ ਜਾਣ ਬੁੱਝ ਕੇ ਨਹੀਂ ਅਸੀਂ ਆਪਣੇ ਖਰਚੇ ਵਧਾ ਲਏ ਹਾਂਜੀ ਜਦੋਂ ਅਸੀਂ ਮਸ਼ੀਨਰੀ ਨਾਲ ਖੇਤੀ ਕਰਾਂਗੇ ਤਾਂ ਫਿਰ ਉਹ ਖਰਚੇ ਦੇ ਵਧਣੇ ਆ ਮਸ਼ੀਨਰੀ ਵੀ ਬਹੁਤ ਮਹਿੰਗੀ ਆ ਫਿਰ ਮਗਰ ਸਾਧਨ ਦੇ ਜਿਹੜੇ ਲਮਾਂ ਦੀ ਉਹ ਵੀ ਬਹੁਤ ਮਹਿੰਗੇ ਆ ਫਿਰ ਖਾਤਾ ਦਵਾਈਆਂ ਸਪਰੇਆ ਹਰ ਚੀਜ਼ ਹੀ ਮਹਿੰਗੀ ਆ ਤੇ ਇਸ ਕਰਕੇ ਫਿਰ ਖਰਚੇ ਦੇ ਖੇਤੀ ਦੇ ਸਾਰੇ ਵਧਦੇ ਹੀ ਆ ਕਿੰਨੇ ਕੁ ਲੰਮੇ ਸਮੇ ਤੋਂ ਤੁਸੀਂ ਇਹ ਹਲ 45 ਦੇ ਨਾਲ ਕਰ ਰਹੇ ਹੋ ਕੰਮ ਮੈਂ ਜੀ ਪਿਛਲੇ 40 ਸਾਲ ਤੋਂ ਬੁੱਲਦਾਂ ਨਾਲ ਖੇਤੀ ਕਰ ਰਿਹਾ ਹਾਂ 40 ਸਾਲ ਤੋਂ ਹਾਂਜੀ ਅੱਛਾ ਬਾਬਾ ਜੀ 40 ਸਾਲ ਪਹਿਲਾਂ ਵੀ ਜਿੱਦ ਤਰ੍ਹਾਂ ਹੁਣ ਕਈ ਵਾਰੀ ਨਾ ਰੌਲਾ ਪੈਂਦਾ ਆ ਵੀ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਾਤੀ ਸਰਕਾਰ ਵੀ ਲਾਉਣਾ ਪਉਂਦੀ ਆ ਸਾਡੇ ਅਰ ਕਿਸ ਹੋਰ ਦੇ ਲੋਕ ਜਿਹੜੇ ਜਾਂ ਹੋਰ ਕੋਈ ਬੰਦੇ ਜਿਹੜੇ ਪਾਤਾਵਰ ਨੂੰ ਸੰਭਾਲਣ ਦੀ ਗੱਲ ਕਰਦੇ ਹਨ ਉਹ ਗੱਲਾਂ ਬੱਤਾ ਕਰਦੇ ਆ ਵੀ ਯਾਰ ਪਰਾਲੀ ਨੂੰ ਅੱਗ ਲਾ ਕੇ ਪ੍ਰਦੂਸ਼ਣ ਕਰਦੇ ਆ ਉਦੋਂ ਵੀ ਇਸ ਤਰ੍ਹਾਂ ਅੱਗ ਲੱਗਦੀ ਹੁੰਦੀ ਪਹਿਲਾਂ ਪਹਿਲੇ ਸਮੇਂ 'ਚ ਵੀ ਨਹੀਂ ਜੀ ਉਦੋਂ ਨਹੀਂ ਅੱਗ ਲੱਗਦੀ ਉਦੋਂ ਕੀ ਤਰੀਕਾ ਸੀ ਪਾਪ ਪਰਾਲੀ ਦੇ ਸੰਭਾਲਣ ਦਾ ਉਹੋ ਇਸ ਤਰ੍ਹਾਂ ਹੀ ਜੀ ਉਦ ਪੰਜਾਬ ਦੀ ਜਿਹੜੀ ਖੇਤੀ ਹੋ ਰਲਵੀਆਂ ਮਿਲੀਆਂ ਫਸਲਾਂ ਸਾਰੀਆਂ ਬੀਜਦੇ ਸੀ ਕਿਹੜੀ ਕਿਹੜੀ ਖੇਤੀ ਆਪਾਂ ਕਰਦੇ ਰਹੇ ਹਾਂ ਇਸ ਇਲਾਕੇ ਦੇ ਵਿੱਚ ਨਰਮਾ ਹੀ ਕਪਾਹ ਹੀ ਮੱਕੀ ਹੀ ਮਿਰਚ ਹੀ ਗੰਨਾ ਹੀ ਤੇ ਝੋਨਾ ਬਹੁਤ ਘੱਟ ਲੱਗਦਾ ਸੀ ਝੋਨਾ ਘੱਟ ਲੱਗਦਾ ਹੈ ਫਿਰ ਕਤਿ ਹਾਲਿਆ 20 ਸਾਲਾਂ ਤੋਂ ਹਰੀ ਕ੍ਰਾਂਤੀ ਆ ਗਈ ਜਿਹਦੇ ਨਾਲ ਕਨੈਕਸ਼ਨ ਵੀ ਬਹੁਤ ਦਿੱਤੇ ਗਏ ਬੰਦੀਆਂ ਬਹੁਤ ਲੱਗੀਆਂ ਤੇ ਲੋਕ ਝੋਨੇ ਵਾਲਾ ਆ ਗਏ ਤੇ ਖੇਤੀ ਦਾ ਵੀ ਵਪਾਰੀ ਕਰਨ ਹੋ ਗਿਆ ਕਿ ਜਲਦੀ ਜਲਦੀ ਮਸ਼ੀਨਰੀ ਵੀ ਬਹੁਤ ਆ ਗਈ ਇੱਕ ਫਸਲ ਚੱਕੋ ਤੇ ਜਲਦੀ ਕਾਲੀ ਨਾਲ ਦੂਜੀ ਜਗ੍ਹਾ ਦਾ ਬੀਜ ਦਿੰਦੇ ਤੇ ਪਹਿਲਾਂ ਜਿਹੜੀ ਖੇਤੀ ਉਹ ਬਹੁਤ ਹੀ ਹੌਲੀ ਔਰ ਸਹਿਜਮਤੇ ਨਾ ਹੁੰਦੀ ਬੁੱਲਦਾਂ ਦੇ ਨਾਲ ਤੇ ਹੁਣ ਜਿਹੜੀ ਖੇਤੀ ਆ ਉਹ ਕੰਕ ਝੋਨੇ ਨਾਲ ਹੀ ਜਿਆਦਾ ਸਮਾਲ ਲਈ ਸਹੀ ਹੈ ਸਹੀ ਹੈ ਹਾਂਜੀ ਤੇ ਜਦੋਂ ਅਸੀਂ ਝੋਨਾ ਵੜਦੇ ਉਦੋਂ ਬਹੁਤ ਹੀ ਛੇਤੀ ਕਾਲੀ ਹੰਦੀਆ ਕਿਦਾਂ ਦਾ ਕਣਕ ਟਾਈਮ ਨਾਲ ਦੀਜੀ ਜਾਵੇ ਹੂੰ ਕਣਕ ਤੋਂ ਬਾਅਦ ਫੇਰ ਜਲਦੀ ਹੋ ਜਾਂਦੀ ਆ ਕਿ ਝੋਨਾ ਲਾਇਆ ਜਾਵੇ ਹੂੰ ਇਸ ਕਰਕੇ ਫੇਰ ਖੇਤੀ ਦੇ ਖਰਚੇ ਵੀ ਵੱਧ ਰਹੇ ਆ ਜੀ ਤੇ ਜ਼ਮੀਨ ਦੇ ਪਜਾਊ ਤਾਂ ਤੇ ਵੀ ਘਟ ਰਹੇ ਆ ਹੂੰ ਹਾਂਜੀ ਹੁਣ ਜ਼ਿਆਦਾ ਹੋਣ ਕਰਕੇ ਜਲਦੀ ਜਲਦੀ ਹੋਣ ਕਰਕੇ ਜ਼ਮੀਨ ਦੇ ਤੱਤ ਘਟ ਰਿਹਾ ਹਾਂਜੀ ਬਾਬਾ ਜੀ ਪਹਿਲਾਂ ਲੋਕ ਸੁਖੀ ਸੀ ਕਿ ਹੁਣ ਜ਼ਿਆਦਾ ਸੁਖੀ ਹੈ ਪਹਿਲਾਂ ਜੀ ਬਹੁਤ ਆ ਸੁਖੀ ਸੀ ਪਹਿਲਾਂ ਖਰਚੇ ਬਹੁਤ ਘੱਟ ਸੀਗੇ ਹੂੰ ਤੇ ਹੋਂਤੇ ਖਰਚੇ ਸਾਰਿਆਂ ਨੇ ਬਹੁਤ ਵਧਾ ਲਿਆ ਤੇ ਬਹੁਤਿਆਂ ਲੋਕਾਂ ਦੇ ਸਿਰ ਤੇ ਕਰਜ਼ਾ ਵੀ ਕਾਫੀ ਚੜਿਆ ਹੋਇਆ ਹ ਕੀ ਕਹਿਣਾ ਚਾਹੋਗੇ ਜਿਹੜੇ ਪੁਰਾਣੇ ਲੋਕ ਜਿਹੜੇ ਤੁਹਾਡੇ ਰਕੇ ਲੋਕ ਨੇ ਨਵੇਂ ਜਿਹੜੇ ਨਵੇਂ ਮੁੰਡੇ ਆ ਨਵੀਂ